ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਖਨੌਰੀ ਬਾਰਡਰ ਦੇ ਉੱਪਰ ਵੀ ਕਿਸਾਨਾਂ ਨੇ ਆਪਣਾ ਕਣਕ ਜੋ ਕਿ ਵੱਢਣੀ ਸ਼ੁਰੂ ਕਰਤੀ ਹੈ। ਤੁਸੀਂ ਦੇਖ ਸਕਦੇ ਆ ਕੰਪੈਨ ਚੱਲ ਰਹੀ ਹੈ ਤੇ ਇਸ ਤਰ੍ਹਾਂ ਇਹ ਕਣਕ ਜੋ ਵੱਢ ਰਹੇ ਆ। ਇੱਧਰ ਟਰੈਲੀ ਖੜੀ ਹੈ ਲਿਆਂਦੀ ਵੀ ਹਰਿਆਣਾ ਹਰਿਆਣੇ ਵਾਲਿਆਂ ਦੀ, ਤੇ ਇੱਥੇ ਹਰਿਆਣੇ ਦੀ ਇੱਧਰਲਾ ਪਾਸਾ ਹੈ ਆ ਜਾਂਦਾ ਸਾਰਾ ਏਰੀਆ ਜੋ ਕਿ ਖਨੌਰੀ ਬਾਰਡਰ ਦੇ ਉੱਪਰ। ਤੇ ਇੱਧਰ ਇਹ ਖੇਤ ਦੇ ਵਿੱਚ ਪਰਾਲੀ ਦੀਆਂ ਗੱਠਾਂ ਜੋ ਕਿ ਬਣਾ ਕੇ ਰੱਖੀਆਂ ਪਈਆਂ ਹਨ। ਤੇ ਇਸ ਤਰ੍ਹਾਂ ਹੁਣ ਇਹ ਕੰਪੈਨ ਜੋ ਕਿ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਸਾਰੀ ਤਸਵੀਰ ਇੱਥੇ ਸਾਡੇ ਕੋਲ ਸਾਂਝੀ ਕਰਦੇ ਹਾਂ ਅਸੀਂ। ਇਸ ਤਰ੍ਹਾਂ ਖਨੌਰੀ ਬਾਰਡਰ ਪਰ ਚੱਲ ਰਿਹਾ ਕੰਮ ਵਾਢੀ ਦਾ, ਤੇ ਇੱਧਰ ਕੰਪੈਨ ਚੱਲ ਰਹੀ ਹੈ ਜੋ ਕਿ ਵੱਢ ਰਹੀ ਹੈ ਮਸ਼ੀਨ। ਤੁਸੀਂ ਦੇਖ ਸਕਦੇ ਆ ਬਾਰਡਰ ਦੀਆਂ ਸਾਰੀਆਂ ਇਹ ਤੁਹਾਨੂੰ ਤਸਵੀਰਾਂ ਅਸੀਂ ਤੁਹਾਡੇ ਗੱਲ ਸਾਂਝੀਆਂ ਕਰ ਰਹੇ ਹਾਂ। ਤੇ ਇੱਧਰ ਦਾਣੇ ਪਾ ਰਹੇ ਹਾਂ ਤੇ ਸਿੱਧੂ ਜਥੇਬੰਦੀ ਦਾ ਚੱਲ ਰਹੀ ਆ ਮਾਰੋ ਮਾਰ। ਤੁਹਾਡੇ ਨਾਲ ਅਸੀਂ ਸਾਂਝੀਆਂ ਤਸਵੀਰਾਂ ਖਨੌਰੀ ਬਾਰਡਰ ਤੇ ਕਰ ਰਹੇ ਹਾਂ। ਕਿਸਾਨਾਂ ਦੀ ਵਾਢੀ ਜੋ ਕਿ ਚੱਲ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਾਰੀਆਂ ਹੀ ਖਨੌਰੀ ਬਾਰਡਰ ਦੀਆਂ ਤਸਵੀਰਾਂ, ਜੋ ਕਿ ਕਿਸਾਨ ਜਿਹੜੇ ਪੂਰੀ ਵਾਢੀ ਹੋਏ ਮਾਰੋ ਮਾਰ ਕਣਕ ਦੀ ਸ਼ੁਰੂ ਹੋ ਚੁੱਕੀ ਆ ਸਾਰੀ। ਤੇ ਪ੍ਰਮਾਤਮਾ ਕਿਰਪਾ ਕਰੇ, ਸਾਰਾ ਹੀ ਚੱਲ ਰਿਹਾ ਕੰਮ। ਤਸਵੀਰਾਂ ਤੁਹਾਡੇ ਖਨੌਰੀ ਬਾਰਡਰ ਤੇ ਸਾਂਝੀਆਂ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।